ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਜਿਹੜੇ ਇਲੈਕਸ਼ਨ ਹੋ ਰਿਹਾ। ਤਸਵੀਰਾਂ ਸਭ ਤੋਂ ਪਹਿਲੇ ਦਿਖਾਵਾਂਗੇ, ਮੌਕੇ ਤੇ ਖੜੇ ਆ। ਇਹ ਬਾਜ਼ਾਰ ਹੈਗਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦਾ, ਤਸਵੀਰਾਂ ਦੇਖ ਸਕਦੇ ਹੋ। ਕਹਿੰਦੇ ਜਿਹੜਾ ਨਗਰ ਪੰਚਾਇਤ ਦਾ ਇਲੈਕਸ਼ਨ ਹੈਗਾ, ਹਰ ਪਾਰਟੀ ਜਿਹੜੀ ਆ ਆਪਣਾ ਆਪਣਾ ਜਿਹੜਾ ਜ਼ੋਰ ਹੈ ਵਾਰਡਾਂ ਦੇ ਵਿੱਚ ਜਾ ਕੇ ਲਗਾ ਰਹੀ ਹੈ, ਤਾਂ ਜੋ ਉਹਨਾਂ ਦੀ ਜਿਹੜੀ ਜਿੱਤ ਹੈ ਜਿਹੜੀ ਹੈ ਉਹ ਯਕੀਨੀ ਹੋ ਸਕੇ। ਪਰ ਹਕੀਕਤ ਦੇ ਵਿੱਚ ਜੇ ਗੱਲ ਕਰੀਏ ਲੋਕਾਂ ਦੀ, ਵੋਟਰਾਂ ਦੀ, ਵੋਟਰ ਜਿਹੜੇ ਆ ਕਾਫੀ ਜਿਹੜੇ ਆ ਸਾਇਲੈਂਟ ਨਜ਼ਰ ਆ ਰਹੇ ਨੇ। ਉਹ ਕੋਈ ਵੀ ਪਾਰਟੀ ਕਹਿ ਸਕਦੇ ਆ ਉਹਨਾਂ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਉਹ ਜਦੋਂ ਵੋਟ ਪਾਉਣ ਲਈ ਕਹਿੰਦੇ ਆ ਤੇ ਵੋਟਰ ਜਿਹੜੇ ਆ ਖੁੱਲ੍ਹ ਕੇ ਨਹੀਂ ਬੋਲਦੇ। ਉਹ ਹਰ ਇੱਕ ਪਾਰਟੀ ਨੂੰ, ਕੋਈ ਵੀ ਪਾਰਟੀ ਹੈ, ਚਾਹੇ ਬੀਜੇਪੀ ਹੋਏ, ਚਾਹੇ ਕਾਂਗਰਸ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਹਰ ਇੱਕ ਨੂੰ ਇਹੋ ਹੀ ਕਿਹਾ ਜਾ ਰਿਹਾ ਕਿ ਸਾਡੀ ਵੋਟ ਹੈ ਜਿਹੜੀ ਤੁਹਾਨੂੰ ਪਾਈ ਜਾਏਗੀ। ਜੇਕਰ ਆਪਾਂ ਗੱਲ ਕਰੀਏ, ਇਹ ਜਿਹੜਾ ਕਾਫੀ ਜਿਹੜੇ ਲੀਡਰ ਹੈਗੇ ਨੇ, ਜਦੋਂ ਇਲੈਕਸ਼ਨ ਆਉਂਦੇ ਨੇ ਲੋਕਾਂ ਦੇ ਘਰਾਂ ਦੇ ਵਿੱਚ ਵੋਟ ਮੰਗਣ ਜਾਂਦੇ ਆ ਤੇ ਲੋਕਾਂ ਨੂੰ, ਵੋਟਰਾਂ ਨੂੰ ਲੋਲੀਪੌਪ ਦਿੰਦੇ ਨੇ, ਕਹਿ ਸਕਦੇ ਹਾਂ ਲੋਲੀਪੌਪ ਦਿੰਦੇ ਨੇ ਕਿ ਸਾਨੂੰ ਵੋਟ ਪਾਓ, ਆਪਾਂ ਤੁਹਾਡਾ ਜਿਹੜਾ ਵਿਕਾਸ ਕਰਵਾਵਾਂਗੇ, ਪਰਿਵਾਰ ਦੇ ਵਿੱਚੋਂ ਨੌਕਰੀ ਦਵਾਵਾਂਗੇ। ਪਰ ਹਕੀਕਤ ਦੇ ਵਿੱਚ ਜਿਹੜੇ ਲੋਕ ਜਿਹੜੇ ਆ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ ਤੇ ਜਿਹੜੇ ਲੋਕ ਆ ਸੋਚਦੇ ਨੇ ਕਿ ਜਿਹੜੇ ਲੀਡਰ ਸੀਗੇ ਸਾਨੂੰ ਲੋਲੀਪੌਪ ਦੇ ਕੇ ਗਏ ਆ। ਤੇ ਜੇ ਹੁਣ ਲੋਕਾਂ ਦੀ ਗੱਲ ਕਰੀਏ, ਨਰੋਟ ਜੈਮਲ ਸਿੰਘ ਦੇ ਜਿਹੜੇ ਲੋਕ ਹੈਗੇ ਆ, ਇਹ ਵੀ ਇੱਕ ਇਸੇ ਤਰ੍ਹਾਂ ਦਾ ਜਿਹੜਾ ਹੁਣ ਲੀਡਰਾਂ ਨੂੰ ਲੋਲੀਪੌਪ ਦੇ ਰਹੇ ਨੇ। ਕੋਈ ਵੀ ਪਾਰਟੀ ਦਾ ਆਂਦਾ ਤਾਂ ਉਹਨੂੰ ਇਹ ਜ਼ਰੂਰ ਕਿਹਾ ਜਾਂਦਾ ਕਿ ਵੋਟ ਤੁਹਾਨੂੰ ਦੇਵਾਂਗੇ, ਵੋਟ ਤੁਹਾਨੂੰ ਦੇਵਾਂਗੇ। ਲੇਕਿਨ ਦੇਖਣਾ ਇਹ ਹੋਏਗਾ 21 ਤਰੀਕ ਨੂੰ ਕਿ ਜਿਹੜੀ ਜਨਤਾ ਹੈਗੀ ਹੈ ਨਰੋਟ ਜੈਮਲ ਸਿੰਘ ਦੀ, ਕਿਸ ਦੇ ਹੱਥ ਦੇ ਵਿੱਚ ਜਿਹੜੀ ਹੈ ਇਸ ਕਮੇਟੀ ਦੀ ਜਿਹੜੀ ਵਾਗਡੋਰ ਸੌਂਪਦੀ ਹੈ, ਕੌਣ ਮੂੰਹ ਮਿੱਠਾ ਕਰਵਾਉਂਦਾ ਤੇ ਕਿਹਦਾ ਜਿਹੜਾ ਮੂੰਹ ਹੈ ਚੜ੍ਹਿਆ ਜਿਹਾ ਬਣਿਆ ਰਹਿ ਸਕਦਾ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ ਕਿ ਲੋਕਾਂ ਦੇ ਕੀ ਵਿਚਾਰ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਬਜ਼ੁਰਗੋ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੰਸਾਰ ਚੰਦ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਨਰੋਟ ਜੈਮਲ ਸਿੰਘ ਦਾ ਰਹਿਣਾ, 9 ਨੰਬਰ ਮੇਰੀ ਵਾਰਡ ਹੈ।
ਅੱਛਾ, ਨਰੋਟ ਜੈਮਲ ਸਿੰਘ ਦੇ ਵਿੱਚ ਜਿਹੜੀਆਂ ਨਗਰ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ, 21 ਤਰੀਕ ਨੂੰ ਵੋਟਾਂ ਵੀ ਪੈਣੀਆਂ।
ਹਾਂਜੀ। ਹਾਂਜੀ ਹਾਂਜੀ।
ਪਿਛਲੀ ਵਾਰੀ ਕਾਂਗਰਸ ਦੀ ਕਮੇਟੀ ਬਣੀ ਸੀ, ਕੀ ਲੱਗਦਾ ਇਸ ਵਾਰੀ?
ਹਾਂਜੀ। ਇਸ ਲਈ ਕੰਮ ਦਾ ਕੋਈ ਪਤਾ ਨਹੀਂ ਲੱਗੇਗਾ, ਕੰਮ ਕੁਮ ਝੋਲ ਹੀ ਪਿਆ। ਸਾਰਿਆਂ ਨੂੰ ਆਏ ਜੀ ਕਰੀ ਜਾਣ ਨੇ, ਵੋਟਰ ਦਾ ਕੋਈ ਪਤਾ ਨਹੀਂ ਲੱਗੇਗਾ ਵੀ ਕੀ ਕਰਨਾ ਹੈ ਤੇ ਕਿਹਨੂੰ ਵੋਟ ਪਾਣੀ ਨੇ, ਕਿਹਨੂੰ ਨਹੀਂ ਪਾਣੀ।
ਮਤਲਬ ਪਾਰਟੀਆਂ ਸਾਰੀਆਂ ਤੁਹਾਡੇ ਕੋਲ ਆ ਰਹੀਆਂ ਜਿਸ ਤਰ੍ਹਾਂ,
ਪਾਰਟੀਆਂ ਸਾਰੀਆਂ ਆ ਰਹੀਆਂ, ਜ਼ੋਰ ਵੀ ਪੂਰਾ, ਇਹ ਵੀ ਨਹੀਂ ਵੀ ਜ਼ੋਰ ਘੱਟ ਹੈ, ਜ਼ੋਰ ਪੂਰਾ। ਤੇ ਫੁੱਲ ਵਾਲਿਆਂ ਦਾ ਵੀ ਉਨਾ ਹੀ ਜ਼ੋਰ ਹੈ, ਪੰਜੇ ਵਾਲਿਆਂ ਦਾ ਵੀ ਉਨਾ ਹੀ ਜ਼ੋਰ ਹੈ, ਤੇ ਮੌਜੂਦਾ ਸਰਕਾਰ ਹੈ ਜਿਹਦੀ, ਇਹਦਾ ਤਾਂ ਸਾਰਿਆਂ ਨਾਲੋਂ ਵੱਧ ਜ਼ੋਰ ਹੈ।
ਵੋਟਰ ਚੁੱਪ ਹੈ?
ਵੋਟਰ ਚੁੱਪ ਹੈ, ਵੋਟਰ ਨੂੰ ਕੋਈ ਪਤਾ ਨਹੀਂ ਵੀ ਮੈਂ ਕਿੱਥੇ ਵੋਟ ਪਾਵਾਂ। ਇਹ ਉਹਦਾ ਦਿਲ ਜਾਣਦਾ ਵੀ ਮੈਂ ਕਿੱਥੇ ਜਾ ਕੇ ਮੋਹਰ ਲਾਣੀ ਹੈ ਉਸ ਟਾਈਮ ਤੇ। ਪਤਾ ਨਹੀਂ ਉਹ ਚੰਗੇ ਥਾਂ ਤੇ ਮੰਦੇ ਦੀ ਲਾ ਦੇ, ਪਤਾ ਕੋਈ ਲੱਗੇ ਨਹੀਂ।
ਕਹਿ ਸਕਦੇ ਹਾਂ ਕਿ ਪਹਿਲੇ ਜਦੋਂ ਸਰਕਾਰਾਂ ਦੇ ਲੋਕ ਵੋਟ ਮੰਗਣ ਆਉਂਦੇ ਸੀਗੇ ਲੀਡਰ, ਤੇ ਜਿਹੜੇ ਲੋਕਾਂ ਨੂੰ, ਵੋਟਰਾਂ ਨੂੰ ਲੋਲੀਪੌਪ ਦਿੱਤੇ ਜਾਂਦੇ ਸੀ ਕਿ ਸਾਨੂੰ ਵੋਟ ਦਿੱਤੀ ਜਾਏ ਤੇ ਤੁਹਾਡਾ ਇਹ ਕੰਮ ਕੀਤਾ ਜਾਏ, ਇਹ ਕੀਤਾ ਜਾਏਗਾ। ਲੱਗਦਾ ਕਿ ਹੁਣ ਵੋਟਰ ਜਿਹੜੇ ਲੋਲੀਪੌਪ ਦੇ ਰਹੇ ਲੀਡਰਾਂ ਨੂੰ ਕਿ ਸਾਡੀ ਵੋਟ ਆ, ਦੇਖਾਂਗੇ ਜਿਹਨੂੰ ਮਰਜ਼ੀ ਪਾਈਏ।
ਉਹ ਬਸ ਇਹ ਗੱਲ ਹੈ ਜੀ, ਕੋਈ ਮੁੱਦਾ ਤੇ ਕੋਈ ਪੁੱਛਦਾ ਨਹੀਂ, ਮੁੱਦਾ ਤੇ ਕੋਈ ਪੁੱਛਦਾ ਨਹੀਂ, ਕਰਦਾ ਵੋਟ ਦਿਓ ਜੀ, ਵੋਟ ਦਿਓ, ਕੋਈ ਗੱਲ ਇਹੋ ਜਿਹੀ ਹੈ ਨਹੀਂ। ਕਿਉਂਕਿ ਜਿਹੜੀ ਪਹਿਲਾਂ ਸਰਕਾਰ ਸੀ, ਉਹਨਾਂ ਨੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ, ਕਿਉਂਕਿ ਸਾਡੇ ਗਲੀਆਂ ਦੇ ਵਿੱਚ ਪੂਰਾ ਗੰਦ ਸੀ। ਇਹਨਾਂ ਨੇ ਨਗਰ ਪੰਚਾਇਤ ਜਦੋਂ ਬਣੀ ਹੈ ਤੇ ਇਹਨਾਂ ਨੇ ਥਾਂ ਥਾਂ ਤੇ ਟਿਊਬਾਂ ਲਵਾਈਆਂ, ਲਾਈਟਾਂ ਕਰ ਦਿੱਤੀਆਂ, ਗਲੀਆਂ ਨਾਲੀਆਂ ਪੱਕੀਆਂ ਕਰਾਤੀਆਂ, ਕੋਈ ਇਹਦੀ ਵੀ ਕੋਈ ਸ਼ਿਕਾਇਤ ਨਹੀਂ। ਸਾਨੂੰ ਦੱਸੀਏ ਵੀ ਸਾਡੀ ਪਹਿਲਾਂ ਸਰਕਾਰ ਨੇ ਕੁਛ ਨਹੀਂ ਕੀਤਾ, ਉਹਨਾਂ ਵੀ ਕੀਤਾ ਕੰਮ। ਕੰਮ ਉਹਨਾਂ ਤਨ ਮਨ ਧਨ ਨਾਲ ਕੀਤਾ। ਅੱਗੇ ਲੋਕੀ ਜਾਣਨ ਚਾਹੇ ਨਾ ਜਾਣਨ, ਉਹਨਾਂ ਦੀ ਹੈ। ਫਿਰ ਉਹਦੇ ਬਾਅਦ ਸਰਕਾਰ ਦੂਜੀ ਆਈ ਹੈ, ਹੁਣ ਇਹ ਵੀ ਆਪਣਾ ਆਪਣਾ ਕੰਮ ਕਰਨ ਦੇ ਨੇ ਜੀ। ਅਸੀਂ ਕਿਸੇ ਦੀ ਬਰਖਲਾਫ ਗੱਲ ਨਹੀਂ ਕਰਦੇ। ਸਾਰੇ ਹੀ ਮੌਜੂਦਾ ਸਰਕਾਰ ਹੈ ਇਸ ਵੇਲੇ, ਉਹ ਵੀ ਕੰਮ ਇਹਨੇ ਕਰਨ ਦੇ, ਜਿਹੜਾ ਸੀਵਰੇਜ ਦਾ ਕੰਮ ਲਾਈ ਤਾ ਉਹਨਾਂ ਨੇ, ਕੋਈ ਦੂਜਾ ਕੰਮ ਲਾਇਆ, ਸਾਰੇ ਕੰਮ ਕਰਦੇ।
ਕੀ ਨਾਂ ਜੀ ਭਾਈ ਆਪਣਾ?
ਨਹੀਂ, ਨਹੀਂ, ਮੈਂ ਕੁਝ ਨਹੀਂ ਬੋਲਣਾ ਜੀ, ਮੈਂ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰਦੀਪ ਗੁਪਤਾ।
ਪ੍ਰਦੀਪ ਜੀ, ਨਰੋਟ ਜੈਮਲ ਸਿੰਘ ਦੇ ਰਹਿਣ ਵਾਲੇ ਹੋ?
ਹਾਂਜੀ।
ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਨਗਰ ਪੰਚਾਇਤ ਦਾ ਜਿਹੜੇ ਇਲੈਕਸ਼ਨ ਹੋਣੇ ਆ 21 ਤਰੀਕ ਨੂੰ, ਕੀ ਲੱਗਦਾ, ਪਹਿਲੇ ਕਾਂਗਰਸ ਦੀ ਕਮੇਟੀ ਸੀਗੀ, ਕੀ ਰਿਪੀਟ ਹੋਏਗੀ ਜਾਂ ਕੋਈ ਨਵੀਂ ਬਣੇਗੀ?
ਇਹ ਤੇ ਇਸ ਦੀ ਪੂਰੀ ਜਾਣਕਾਰੀ ਜੇ ਜਨਤਾ ਦੇ ਹੱਥ ਵਿੱਚ ਹੀ ਹੈਗੀ। ਜਨਤਾ ਨੂੰ ਕਿਹਨੂੰ ਵੋਟ ਪਾਏਗੀ, ਉਹਦੇ ਉੱਪਰ ਡਿਪੈਂਡ ਕਰਦਾ ਹੈਗਾ।
ਤੁਹਾਡੇ ਕੋਲ ਜਿਹੜੀਆਂ ਹਰ ਪਾਰਟੀ ਆ ਰਹੀ ਹੋਏਗੀ ਵੋਟ ਮੰਗਣ।
ਹਾਂਜੀ, ਹਾਂਜੀ।
ਫਿਰ ਕਿੱਦਾਂ ਦਾ ਤੁਸੀਂ ਉਹਨਾਂ ਨਾਲ?
ਉਹ ਸਾਰੀ ਜਿਹੜੀ ਪਾਰਟੀ ਆ ਰਹੀ ਹੈ, ਉਹ ਸਾਰੇ ਦੇ ਨਾਲ ਜੋ ਕਹਿ ਰਹੀ ਹੈ ਕਿ ਉਹ ਮੌਕੇ ਦੇ ਉੱਪਰ ਜਨਤਾ ਦੱਸੇਗੀ ਕਿ ਇਹਦੇ ਵਿੱਚੋਂ ਕੌਣ ਜਿੱਤੇਗਾ।
ਪਹਿਲੇ ਲੀਡਰ ਆਉਂਦੇ ਰਹੇ ਨੇ।
ਹਾਂਜੀ।
ਜਨਤਾ ਕੋਲ ਜਿਹੜੇ ਵੋਟ ਮੰਗਦੇ ਰਹੇ ਨੇ, ਇੱਕ ਲੋਲੀਪੌਪ ਕਹਿੰਦੇ ਆ, ਜਨਤਾ ਕਹਿੰਦੀ ਲੋਲੀਪੌਪ ਦਿੰਦੇ ਰਹੇ ਨੇ ਸਾਨੂੰ ਕਿ ਤੁਹਾਡਾ ਵਿਕਾਸ ਕਰਵਾਵਾਂਗੇ, ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਦੇਵਾਂਗੇ।
ਹਾਂਜੀ।
ਤੇ ਹੁਣ ਲੱਗਦਾ ਕਿ ਜਨਤਾ ਜਿਹੜੀ ਹੈ ਲੀਡਰਾਂ ਨੂੰ ਲੋਲੀਪੌਪ ਦੇ ਰਹੀ ਹੈ ਕਿ ਵੋਟ ਤੁਹਾਨੂੰ ਪਾਵਾਂਗੇ, ਤੁਹਾਨੂੰ ਪਾਵਾਂਗੇ?
ਇਹ ਉਸ ਤੇ ਵੋਟ ਦੇ ਸਮੇਂ ਹੀ ਪਤਾ ਲੱਗੇਗਾ ਕਿ ਜਨਤਾ ਜਿਹੜੀ ਉਹ ਕੀ ਕਰੇਗੀ, ਕਿਹਨੂੰ ਸਿਲੈਕਟ ਕਰੇਗੀ।
ਮਤਲਬ ਜਨਤਾ ਸਾਇਲੈਂਟ ਹੈ?
ਜਨਤਾ ਸਾਇਲੈਂਟ ਹੈ ਇਸ ਟਾਈਮ, ਕੁਛ ਨਹੀਂ ਪਤਾ ਹੈਗਾ ਕਿੱਧਰ ਵੋਟ ਪਾਏਗੀ ਆਪਣੇ ਮਨਪਸੰਦ ਦਾ।